ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ, ਜਿੱਥੇ ਆਪਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ ਹੈ ਜੀ। ਉੱਥੇ ਮੇਰਾ ਬੇਟਾ ਵੀ ਜਾਂਦਾ ਹੁੰਦਾ ਸੀਗਾ। ਪੰਜ ਚੌਂਕੀਆਂ ਆਪਾਂ ਨੇ ਬੇਟੇ ਦੀਆਂ ਵੀ ਭਰਵਾਈਆਂ ਨੇ ਜੀ, ਤੇ ਉੱਥੋਂ ਹੀ ਆਪਣਾ ਸਾਰਾ ਕੰਮ ਹੋਇਆ ਹੈ ਜੀ ਉਸ ਗੁਰਦੁਆਰਾ ਸਾਹਿਬ 'ਚ। ਜੇਕਰ ਤੁਸੀਂ ਵੀ ਜਾਣਾ ਹੈ ਜੀ ਤੇ ਮੈਂ ਤੁਹਾਨੂੰ ਰਸਤਾ ਵਗੈਰਾ ਦੱਸ ਦੂੰਗੀ, ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਤੇ ਲਓ ਜੀ, ਤੇ ਉਸ ਗੁਰਦੁਆਰਾ ਸਾਹਿਬ ਦੀ ਬਹੁਤ ਬੜੀ ਖਾਸੀਅਤ ਹੈ ਜੀ, ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਦੇਸ਼ ਦਾ ਵੀਜ਼ਾ ਹੋਵੇ ਉੱਥੋਂ ਜ਼ਰੂਰ ਲੱਗਦਾ ਹੈ ਜੀ, ਕੰਮ ਕੰਪਲੀਟ ਜ਼ਰੂਰ ਹੁੰਦਾ ਹੈ ਜੀ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਅੰਦਰ ਜੀ। ਇੱਧਰ ਆਪਣਾ ਪਾਠ ਸ਼ੁਰੂ ਹੋਣ ਲੱਗਾ ਜੀ, ਕਰੀਬ ਸਵੇਰ ਦਾ ਟਾਈਮ ਹੈ ਜੀ ਇਹ। ਤੇ ਅਸੀਂ, ਮੇਰੀ ਸਿਸਟਰ ਤੇ ਅਸੀਂ ਰਿਸ਼ਤੇਦਾਰ ਸਾਡੇ ਥੋੜ੍ਹੇ ਜਿਹੇ ਘਰ ਦੇ ਮੇਰੇ ਮੈਂਬਰ ਤੇ ਗੁਰਦੁਆਰਾ ਸਾਹਿਬ 'ਚ ਪਹੁੰਚ ਗਏ ਨੇ ਜੀ। ਤੇ ਲਓ ਜੀ, ਸਾਰਾ ਕੁਛ ਰੈਡੀ ਕੀਤਾ ਹੋਇਆ ਜੀ ਬਾਬਾ ਜੀ ਨੇ। ਤੇ ਆਪਾਂ ਨੇ ਲੰਗਰ ਵਗੈਰਾ ਜੋ ਵੀ ਸਮਾਨ ਸੀਗਾ, ਇੱਕ ਦਿਨ ਪਹਿਲਾਂ ਆਪਾਂ ਨੇ ਸ਼ਾਮ ਨੂੰ ਸਾਰਾ ਕੰਪਲੀਟ ਉੱਥੇ ਕਰਵਾਤਾ ਸੀਗਾ। ਤੇ ਜੋ ਵੀ ਆਪਾਂ ਨੇ ਮਨੋਕਾਮਨਾ ਸੀਗੀ ਆਪਣੀ, ਉਹਦੇ ਲਈ ਆਪਾਂ ਨੇ ਅਰਦਾਸ ਕਰਾਉਣੀ, ਉਹ ਵਗੈਰਾ ਇੱਥੇ ਲਿਖੀ ਜਾਂਦੀ ਹੈ ਜੀ ਸਪੈਸ਼ਲੀ। ਜੇ ਕਿਸੇ ਨੂੰ ਕੋਈ ਵੀ ਦੁੱਖ ਵੀ ਤਕਲੀਫ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ ਜੀ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖਾਸ ਅਰਦਾਸ ਕੀਤੀ ਜਾਂਦੀ ਹੈ ਜੀ। ਤੇ ਅਰਦਾਸ ਦੇ ਉਪਰੰਤ ਉਹਨਾਂ ਦਾ ਨਾਮ ਬੋਲਿਆ ਜਾਂਦਾ ਹੈ ਜੀ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ ਜਾਂ ਕੋਈ ਖੁਸ਼ੀ ਦਾ ਹੈ ਜੀ, ਜਾਂ ਕੋਈ ਕਿਸੇ ਲਈ ਕੋਈ ਅਰਦਾਸ ਕਰਾਉਣੀ ਹੈ ਜੀ, ਕਿਸੇ ਵੀ ਤਰੀਕੇ ਦੀ ਕੋਈ ਕਿਸੇ ਪ੍ਰੋਬਲਮ 'ਚ ਹੈ ਜੀ, ਉਸ ਦੀ ਅਰਦਾਸ ਜੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਜਾਂਦੀ ਹੈ ਤੇ ਪਰਮਾਤਮਾ ਜ਼ਰੂਰ ਉਹ ਪੂਰੀ ਕਰਦਾ ਹੈ ਜੀ। ਤੇ ਸਾਡੀ ਵੀ ਪੂਰੀ ਹੋਈ ਹੈ ਜੀ। ਮੈਂ ਤੁਹਾਡੇ ਅੱਗੇ ਅਰਦਾ ਬੇਨਤੀ ਕਰਦੀ ਹਾਂ ਜੀ, ਜੇ ਕਿਸੇ ਨੂੰ ਵੀ ਕੋਈ ਮੇਰੇ ਵਿਊਵਰਸ ਨੂੰ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਓ। ਤੇ ਇਹ ਰੋਪੜ ਜ਼ਿਲ੍ਹੇ 'ਚ ਪੈਂਦਾ ਜੀ, ਖਾਨਪੁਰ ਕਰਕੇ, ਖਾਨਪੁਰ ਪਿੰਡ ਹੈ ਜੀ, ਉਸ ਪਿੰਡ ਵਿੱਚ ਇਹ ਗੁਰਦੁਆਰਾ ਸਿੰਘ ਸ਼ਹੀਦਾਂ ਦਾ ਕਰਕੇ ਬਣਿਆ ਹੋਇਆ ਜੀ। ਤੇ ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੈ ਜੀ, ਅਜੇ ਕੋਈ ਸੰਗਤ ਨਹੀਂ ਜੀ ਆਈ, ਸਵੇਰ ਦਾ ਹੀ ਟਾਈਮ ਹੈ ਜੀ। ਬਹੁਤ ਵਧੀਆ ਖੂਬਸੂਰਤ ਜਿਹਾ ਮਾਹੌਲ ਸੀਗਾ, ਥੋੜ੍ਹਾ ਜਿਹਾ ਮੀਂਹ ਵਾਲਾ ਮੌਸਮ ਹੋਇਆ ਵਾ ਸੀਗਾ। ਤੇ ਲਓ ਜੀ, ਆਪਾਂ ਨੇ ਟੇਕ ਲਿਆ ਇੱਧਰ ਆ ਕੇ ਮੱਥਾ, ਤੇ ਸਾਰੇ ਜਣੇ ਆਪਾਂ ਰੈਡੀ ਹੋਏ ਵੇ ਨੇ ਜੀ। ਤੇ ਉੱਧਰ ਬਾਬਾ ਜੀ ਵੀ ਆਏ ਹੋਏ ਨੇ, ਤੇ ਹੁਣ ਥੋੜ੍ਹੀ ਥੋੜ੍ਹੀ ਸੰਗਤ ਆਉਣੀ ਸਟਾਰਟ ਹੋ ਗਈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਸਾਰੀਆਂ ਸਮਾਧਾਂ ਤੇ ਮੱਥਾ ਟੇਕ ਕੇ ਆਉਂਦੇ ਹਾਂ ਜੀ। ਕਰੀਬ ਇੱਥੇ ਬਹੁਤ ਸਾਰੀਆਂ ਸਮਾਧਾਂ ਨੇ ਜੀ, ਮੈਨੂੰ ਗਿਣਤੀ ਤਾਂ ਪਤਾ ਨਹੀਂ ਜੀ ਕਿੰਨੀਆਂ ਸਮਾਧਾਂ ਏ। ਤੇ ਆਪਾਂ ਸਾਰੀਆਂ ਸਮਾਧਾਂ ਤੇ ਪਹਿਲਾਂ ਮੱਥਾ ਟੇਕ ਕੇ ਆਵਾਂਗੇ ਜੀ, ਉਸ ਤੋਂ ਬਾਅਦ ਫਿਰ ਆਪਾਂ ਸੇਵਾ ਵੀ ਕਰਵਾਵਾਂਗੇ, ਭਾਂਡਿਆਂ ਦੀ ਵੀ ਸੇਵਾ ਕਰਾਂਗੇ ਆਪਾਂ, ਲੰਗਰ ਦੀ ਵੀ ਸੇਵਾ ਕਰਾਂਗੇ। ਤੇ ਲਓ ਜੀ, ਇੱਧਰ ਦੇਖੋ ਬੱਦਲ ਵੀ ਆ ਗਿਆ, ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲਿਆ ਜੀ ਆਪਾਂ ਨੇ। ਤੇ ਲਓ ਜੀ, ਇਹ ਹੈ ਜੀ ਸਭ ਤੋਂ ਬੜੀ ਸਮਾਧ ਜੀ, ਧੰਨ ਧੰਨ ਬਾਬਾ ਅਮਰਨਾਥ ਜੀ ਦੀ ਜੀ। ਤੇ ਬਹੁਤ ਪੁਰਾਣਾ ਹੈ ਜੀ ਗੁਰਦੁਆਰਾ ਸਾਹਿਬ। ਇਹ ਇੱਧਰਲੀ ਸਾਈਡ ਪਹਿਲਾਂ ਗੁਰਦੁਆਰਾ ਸਾਹਿਬ ਇੱਧਰ ਹੀ ਹੁੰਦਾ ਸੀਗਾ, ਤੇ ਇੱਧਰ ਨਿਸ਼ਾਨ ਸਾਹਿਬ ਛੋਟੇ ਵਾਲਾ ਨਿਸ਼ਾਨ ਸਾਹਿਬ ਹੈ। ਤੇ ਇਹ ਵਾਲੇ ਸਾਹਮਣੇ ਹੈ ਜੀ ਜਿਹੜੀ ਸਮਾਧ ਹੈ ਜੀ, ਇਹ ਬਾਬਾ ਅਮਰਨਾਥ ਜੀ ਦੀ ਹੈ ਜੀ, ਤੇ ਉਹ ਸਾਹਮਣੇ ਲਿਖਿਆ ਵੀ ਹੋਇਆ ਹੈ ਜੀ। ਤੇ ਲਓ ਜੀ, ਇਹ ਸਮਾਧ ਤੇ ਆਪਾਂ ਪਹਿਲਾਂ ਮੱਥਾ ਟੇਕਿਆ ਸਾਰਿਆਂ ਤੇ। ਇੱਥੇ ਬੈਠ ਕੇ ਅਰਦਾਸ ਆਪਾਂ ਕਰ ਸਕਦੇ ਹਾਂ, ਇੱਥੇ ਬੈਠ ਕੇ ਖੁਦ ਵੀ ਆਪਾਂ ਕਾਮਨਾ ਕਰ ਸਕਦੇ ਹਾਂ ਜੀ। ਤੇ ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਉੱਧਰ ਬਾਬਾ ਜੀ ਨੇ ਪਾਠ ਸ਼ੁਰੂ ਕਰ ਲਿਆ ਜੀ। ਤੇ ਮੈਂ ਇੱਧਰ ਆਨਲਾਈਨ ਹੋ ਕੇ ਬੇਟੇ ਨਾਲ ਗੱਲ ਕਰਦੀ ਹਾਂ ਤੇ ਉਹਨੂੰ ਪਾਠ ਦੀ ਜਿਹੜੀ ਸ਼ੁਰੂਆਤ ਹੈ ਜੀ ਉਹ ਦਿਖਾਈ। ਤੇ ਰਾਤ ਦਾ ਕਰੀਬ ਮੇਰੇ ਖਿਆਲ ਤੇ ਉੱਧਰ ਇੱਕ ਡੇਢ ਦਾ ਟਾਈਮ ਸੀਗਾ।
ਤੇ ਆਪਾਂ ਨੇ ਦਸ ਮਿੰਟ ਉਹਨੂੰ ਉੱਥੇ ਸਰਵਣ ਕਰਵਾਈ ਬਾਣੀ, ਕਿਉਂਕਿ ਬੇਟੇ ਲਈ ਹੀ ਕਰਵਾਉਣੀ ਸੀਗੀ, ਉਹਦੇ ਉਹ ਉਹਦੇ ਕੰਮ ਕਾਰ ਲਈ, ਉੱਧਰ ਉਹਦੀ ਤਰੱਕੀ ਲਈ ਤੇ ਉੱਧਰ ਉਹਦੀ ਪੜ੍ਹਾਈ ਲਈ ਤੇ ਉਹਦੀ ਸਿਹਤ ਲਈ ਆਪਾਂ ਨੇ ਕਾਮਨਾ ਕਰਵਾਈ ਹੈ ਜੀ। ਕਿਉਂਕਿ ਇਹਦੇ ਨਾਲ ਹੀ ਆਪਾਂ ਨੇ ਪਾਠ ਵੀ ਕਰਵਾਉਣਾ ਸੀਗਾ, ਪਰ ਜਦੋਂ ਇਹ ਜਾਣਾ ਸੀਗਾ ਉਸ ਤੋਂ ਪਹਿਲਾਂ, ਤੇ ਆਪਣੇ ਕੋਲ ਟਾਈਮ ਨਹੀਂ ਸੀ ਹੈ, ਤਾਂ ਕਰਕੇ ਆਪਾਂ ਰਹਿ ਗਏ ਸੀਗੇ। ਤੇ ਲੋ ਜੀ, ਦੇਖੋ ਗੁਰਦੁਆਰਾ ਸਾਹਿਬ 'ਚ ਥੋੜ੍ਹੀ ਥੋੜ੍ਹੀ ਸੰਗਤ ਆਉਣੀ ਸਟਾਰਟ ਹੋ ਗਈ। ਇਹ ਹੈਗੀਆਂ ਜੀ ਇੱਧਰ ਵੀ ਸਮਾਧਾਂ ਨੇ ਜੀ, ਤੇ ਇੱਧਰ ਵੀ ਦੋ ਸਮਾਧਾਂ ਬਣੀਆਂ ਹੋਈਆਂ ਨੇ ਜੀ। ਤੇ ਲਓ ਜੀ, ਇਹ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਤੇ ਬਾਬਾ ਜੀ ਦਾ ਆਸ਼ੀਰਵਾਦ ਤੁਸੀਂ ਲੈ ਸਕਦੇ ਹੋ। ਮੇਰੇ ਕਹਿਣ ਤੇ ਤੁਸੀਂ ਇੱਕ ਵਾਰੀ ਗੁਰਦੁਆਰਾ ਸਾਹਿਬ ਜ਼ਰੂਰ ਆਇਓ ਜੀ। ਸਾਰੇ ਦੁੱਖ ਟੁੱਟਦੇ ਨੇ ਇੱਥੇ ਆ ਕੇ। ਕੋਈ ਵੀ ਕਾਮਨਾ ਤੁਸੀਂ ਕਰਕੇ ਜਾਓ ਜੀ, ਇੱਕ ਮਹੀਨੇ ਦੇ ਅੰਦਰ ਅੰਦਰ ਆਪਣੀ ਪੂਰੀ ਹੋ ਜਾਂਦੀ ਹੈ ਜੀ। ਤੇ ਲੋ ਜੀ, ਇਹ ਸਮਾਧਾਂ ਇੱਧਰ ਵੀ ਬਣੀਆਂ ਹੋਈਆਂ ਨੇ ਜੀ। ਅਸੀਂ ਤਾਂ ਬਚਪਨ ਤੋਂ ਹੀ ਇੱਥੇ ਹੀ ਆਉਂਦੇ ਆ ਜੀ, ਕਿਉਂਕਿ ਕੋਈ ਵੀ ਪ੍ਰੋਬਲਮ ਹੁੰਦੀ, ਕੋਈ ਵੀ ਸਿਚੁਏਸ਼ਨ ਹੁੰਦੀ ਹੈ ਜੀ ਸਾਡੀ, ਪਰਮਾਤਮਾ ਇੱਥੋਂ ਹੀ ਪੂਰੀ ਕਰਦੇ ਬਾਬਾ ਜੀ। ਤੇ ਲਓ ਜੀ, ਇੱਧਰ ਇਹ ਵਾਲੀਆਂ ਸਮਾਧਾਂ ਦੇਖੋ ਜੀ। ਸਾਰੀਆਂ ਸਮਾਧਾਂ ਇਹ ਕੁਦਰਤੀ ਰੂਪ ਦੇ ਵਿੱਚ ਮਿਲੀਆਂ ਹੋਈਆਂ ਨੇ ਜੀ, ਸਾਡੇ ਪਿੰਡ ਨੂੰ ਬਖਸ਼ਿਸ਼ ਹੈ। ਇਹ ਮੇਰੇ ਪੇਕਿਆਂ ਦਾ ਪਿੰਡ ਹੈ ਜੀ, ਤੇ ਅਸੀਂ ਆਪਣੀ ਜ਼ਮੀਨ 'ਚ ਰਹਿੰਦੇ ਆ ਤੇ ਥੋੜ੍ਹਾ ਦੂਰ ਰਹਿੰਦੇ ਅਸੀਂ ਪਿੰਡ ਤੋਂ, ਤੇ ਇਹ ਮੇਰੇ ਪੇਕਿਆਂ ਦਾ ਪਿੰਡ, ਅਸੀਂ ਇਸ ਪਿੰਡ ਦੇ ਹੀ ਵਸਨੀਕ ਆਉਂਦੇ ਆ ਜੀ। ਤੇ ਲਓ ਜੀ, ਸਾਰੀਆਂ ਸਮਾਧਾਂ ਦੇ ਤੁਸੀਂ ਵੀ ਦਰਸ਼ਨ ਕਰ ਲਓ। ਤੇ ਇੱਧਰ ਬਾਬਾ ਜੀ ਦਾ ਕੁਛ ਵੀ ਬਣਿਆ ਹੋਇਆ ਜੀ। ਇੱਥੇ ਲੇਡੀਜ਼ ਅਲਾਊਡ ਨਹੀਂ ਜੀ, ਅੰਦਰ ਆਪਾਂ ਜਾ ਨਹੀਂ ਸਕਦੇ, ਸਿਰਫ ਆਪਾਂ ਬਾਹਰੋਂ ਮੱਥਾ ਟੇਕਾਂਗੇ ਜੀ। ਤੇ ਉਹ ਉਧਰ ਸਾਹਮਣੇ ਪ੍ਰਕਾਸ਼ ਕਰਾਇਆ ਹੋਇਆ ਗੁਰਦੁਆਰਾ ਸਾਹਿਬ, ਸਾਰਾ ਤੁਸੀਂ ਦ੍ਰਿਸ਼ ਦੇਖੋ। ਜੇਕਰ ਤੁਹਾਨੂੰ ਕੋਈ ਵੀ ਕੋਈ ਜਾਣਕਾਰੀ ਚਾਹੀਦੀ ਹੋਈ, ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ। ਜਿਨ੍ਹਾਂ ਬੱਚਿਆਂ ਦੇ ਵੀਜ਼ੇ ਨਹੀਂ ਜੀ ਲੱਗਦੇ, ਪਲੀਜ਼ ਇੱਥੇ ਆਓ, ਪੰਜ ਚੌਂਕੀਆਂ ਭਰੋ ਤੇ ਆਪਣਾ ਵੀਜ਼ਾ ਲਗਵਾਓ ਜੀ, ਜਿਹੜੀ ਵੀ ਕੰਟਰੀ ਦਾ ਹੈ ਜੀ। ਕੋਈ ਵੀ ਪ੍ਰੋਬਲਮ ਹੈ, ਮੈਂ ਤੁਹਾਨੂੰ ਗਰੰਟੀ ਹੰਡਰਡ ਪਰਸੈਂਟ ਕਹਿੰਦੀ ਹੈ ਜੀ, ਸਭ ਦੇ ਵੀਜ਼ੇ ਲੱਗਦੇ ਆ। ਅਸੀਂ ਵੀ ਕਰਵਾਇਆ ਜੀ, ਕਿਉਂਕਿ ਮੈਂ ਸ਼ੁਰੂ ਤੋਂ ਹੀ ਇਸ ਗੁਰਦੁਆਰਾ ਨਾਲ, ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਥੇ ਜੰਮੀ ਪਲੀ ਪਲੀ ਜੋ ਵੀ ਹੋਇਆ, ਮੇਰੇ ਬੱਚੇ ਵੀ ਇੱਥੋਂ ਹੀ ਹੋਏ ਨੇ ਜੀ। ਸਭ ਕੁਛ ਤਕਰੀਬਨ ਹਰ ਇੱਕ ਕਾਮਨਾ ਪੂਰੀ ਹੁੰਦੀ ਹੈ ਜੀ। ਤੇ ਲਓ ਜੀ, ਬਾਹਰੋਂ ਆ ਕੇ ਲੋਕੀ ਇੱਥੇ ਚੜਾਉਂਦੇ ਨੇ ਜੀ, ਆਪਣਾ ਸਮਾਧਾਂ ਦਾ ਕੰਮ ਕਰਵਾਉਂਦੇ ਨੇ। ਕੋਈ ਵੀ ਪਹਿਲਾਂ ਸ਼ੋ ਸਮਾਧਾਂ ਸਿੰਪਲ ਤਰੀਕੇ ਨਾਲ ਬਣਾਈਆਂ ਹੋਈਆਂ ਸੀਗੀਆਂ, ਤੇ ਹੁਣ ਇਹਨਾਂ ਦੇ ਵਿੱਚ ਟਾਈਲਾਂ ਵਗੈਰਾ ਸਾਰਾ ਕੁਛ ਹੀ ਲਗਵਾਇਆ। ਤੇ ਲਓ ਜੀ, ਇੱਧਰ ਦਾ ਮਾਹੌਲ ਦੇਖੋ ਕਿੰਨਾ ਗ੍ਰੀਨ ਹੈ, ਬਹੁਤ ਸੋਹਣਾ ਮਾਹੌਲ ਹੈ ਜੀ ਇੱਧਰ ਦਾ। ਤੇ ਲਓ ਜੀ, ਹੁਣ ਆਪਾਂ ਇੱਧਰਲੀ ਸਾਈਡ ਤੇ ਆ ਗਏ ਤੇ ਇੱਧਰ ਵੀ ਸਮਾਧਾਂ ਨੇ ਜੀ। ਇਹ ਸਮਾਧਾਂ ਦੀ ਅਜੇ ਤਿਆਰੀ ਨਹੀਂ ਜੀ ਹੋਈ, ਸਾਰੀਆਂ ਸਮਾਧਾਂ ਹੀ ਬਣੀਆਂ ਹੋਈਆਂ ਨੇ। ਇੱਥੇ ਸਾਰੇ ਸਿੰਘ ਸ਼ਹੀਦ ਹੋਏ ਵੇ ਨੇ ਜੀ, ਤੇ ਉਹਨਾਂ ਦੀ ਜੋ ਵੀ ਪਤਾ ਲੱਗਦਾ ਹੈ ਜੀ, ਜਿਸ ਤਰੀਕੇ ਨਾਲ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ ਜੀ, ਉਹਨਾਂ ਨੂੰ ਜਾਂ ਕੋਈ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਸੇਵਾ ਕਰਦੇ ਨੇ ਜੀ, ਤੇ ਬਾਬਾ ਜੀ ਆ ਕੇ ਉਹਨਾਂ ਨੂੰ ਦੱਸਦੇ ਨੇ ਉਸ ਤਰੀਕੇ ਦੇ ਨਾਲ। ਤੇ ਲਓ ਜੀ, ਇੱਧਰ ਆਪਣਾ ਅੰਦਰਲੇ ਪਾਸੇ ਵੀ ਇੱਕ ਨਿਸ਼ਾਨ ਸਾਹਿਬ ਬਣਿਆ ਹੋਇਆ। ਜਿਸ ਜਿਸ ਤਰੀਕੇ ਨਾਲ ਇਹ ਤਿਆਰੀ ਹੋਈ ਵੀ ਹੈ ਜੀ। ਉਸੇ ਤਰੀਕੇ ਨਾਲ ਜੋ ਜੋ ਇੱਥੇ ਬਾਬਾ ਜੀ ਦਾ ਹੁਕਮ ਹੋਇਆ ਉਸੇ ਤਰੀਕੇ ਨਾਲ ਆਪਾਂ ਨੇ ਬਣਵਾ ਇਹਨਾਂ ਨੇ ਬਣਵਾਇਆ ਹੋਇਆ ਜੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਜੀ। ਤੇ ਲਓ ਜੀ, ਹੁਣ ਆ ਗਏ ਮੰਮੀ ਹੋਣੀ ਤੇ ਮੇਰਾ ਛੋਟਾ ਜਿਹਾ ਭਤੀਜਾ ਹੈ ਜੀ, ਤੇ ਇਹ ਵੀ ਮੱਥਾ ਟੇਕੇਗਾ। ਮੰਮੀ ਹੋਣੀ ਆ ਗਏ ਜੀ। ਤੇ ਹੁਣ ਆਪਾਂ ਸਾਰੇ ਜਣੇ ਬਾਣੀ ਨੂੰ ਸਰਵਣ ਕਰਦੇ ਹਾਂ ਜੀ। ਤੇ ਉਸ ਤੋਂ ਬਾਅਦ ਆਪਾਂ ਜਾ ਕੇ ਉੱਧਰ ਥੋੜ੍ਹੀ ਜਿਹੀ ਸੰਗਤ ਦੇ ਵਿੱਚ ਜਾ ਕੇ ਆਪਾਂ ਜੋ ਲੰਗਰ ਵਗੈਰਾ ਦੀ ਸੇਵਾ ਹੈ ਜੀ, ਉਹ ਵੀ ਆਪਾਂ ਕਰਵਾਉਂਦੇ ਹਾਂ ਜੀ। ਉਸ ਤੋਂ ਉਪਰੰਤ ਆਪਾਂ ਭਾਂਡਿਆਂ ਦੀ ਸੇਵਾ ਵੀ ਕਰਵਾਵਾਂਗੇ ਜੀ ਤੇ ਬਾਬਾ ਜੀ ਦਾ ਓਟ ਆਸਰਾ ਲੈ ਕੇ ਜਾਵਾਂਗੇ ਜੀ। ਤੇ ਲਓ ਜੀ, ਇੱਧਰ ਇਹਦੇ ਪਾਪਾ ਵੀ ਆ ਗਏ, ਸਾਰੇ ਜਣੇ ਤਿਆਰ ਹੋ ਕੇ ਆ ਗਏ। ਤੇ ਹੁਣ ਆਪਾਂ ਬਾਣੀ ਸਰਵਣ ਕਰਦੇ ਹਾਂ ਜੀ। ਥੋੜ੍ਹੀ ਦੇਰ ਲਈ ਤੁਸੀਂ ਬੈਠੋ ਤੇ ਇੱਥੇ ਬਾਣੀ ਜ਼ਰੂਰ ਸੁਣਿਓ ਤੇ ਹੁਕਮਨਾਮਾ ਸੁਣਿਓ। ਤੇ ਉੱਧਰ ਮੈਂ ਬੇਟੇ ਨੂੰ ਵੀ ਵਿੱਚ ਵਿੱਚ ਔਨਲਾਈਨ ਹੋ ਕੇ ਆਪਣਾ WhatsApp 'ਤੇ ਉਹਨੂੰ ਵੀਡੀਓ ਕਾਲ ਕਰਕੇ ਤੇ ਉਹਨੂੰ ਮੈਂ ਮਹਾਰਾਜ ਦਾ ਦਿਖਾਉਂਦੀ ਰਹੀ ਜੀ। ਕਰੀਬ ਉਹ ਵੀ ਦੋ ਢਾਈ ਘੰਟੇ ਤਿੰਨ ਤੱਕ, ਜਦ ਤੱਕ ਪਾਠ ਚੱਲਦਾ ਰਿਹਾ, ਜਦ ਤੱਕ ਉਹ ਵੀ ਆਪਣਾ ਔਨਲਾਈਨ ਰਿਹਾ। ਤੇ ਲਓ ਜੀ, ਇੱਧਰ ਬੇਟਾ ਵੀ ਔਨਲਾਈਨ ਹੋਇਆ ਵਾ। ਤੇ ਥੋੜ੍ਹਾ ਜਿਹਾ ਇਹਨੂੰ ਮੈਂ ਕਿਹਾ ਸੀਗਾ, ਮਹਾਂ ਪੁੱਤ ਵੀ ਜੇਕਰ ਨੀਂਦ ਆਈ ਤਾਂ ਸੋ ਜੀ, ਤਾਂ ਪਰ ਸੋਇਆ ਨਹੀਂ ਜੀ। ਵਧੀਆ ਤਰੀਕੇ ਨਾਲ ਇਹਨੇ ਵੀ ਬਾਣੀ ਨੂੰ ਸਰਵਣ ਕੀਤਾ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਅਗਲਾ ਪ੍ਰੋਸੈਸ। ਤੇ ਬਾਬਾ ਜੀ ਲੱਗੇ ਹੋਏ ਨੇ ਜੀ ਉੱਧਰ ਬਾਣੀ ਪੜ੍ਹਨ ਵਾਸਤੇ। ਉਹਨਾਂ ਨੇ ਸਾਡੀ ਬਹੁਤ ਰਿਸਪੈਕਟ ਕੀਤੀ ਜੀ, ਮੈਨੂੰ ਬਹੁਤ ਖੁਸ਼ੀ ਹੋਈ। ਤੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਬਾਰੇ ਅਰਦਾਸ ਕਰੀ ਤੇ ਬੋਲੇ, ਜੋ ਵੀ ਇੱਥੇ ਕੋਈ ਵੀ ਪ੍ਰੋਬਲਮ ਕਿਸੇ ਨੂੰ ਵੀ ਉਹਦੇ ਬਾਰੇ ਵੀ ਬੋਲੇ ਤੇ ਮੈਨੂੰ ਬਹੁਤ ਵਧੀਆ ਲੱਗਿਆ ਜੀ। ਤੇ ਲਓ ਜੀ, ਹੁਣ ਆਪਾਂ ਆਟੇ ਵਗੈਰਾ ਗੁੰਨ ਲਈਏ ਜੀ। ਤੇ ਉੱਧਰ ਕਾਫੀ ਸੰਗਤ ਆਈ ਹੈ, ਆਉਣਾ ਹੈ ਜੀ ਸੰਗਤ ਨੇ। ਤੇ ਹੁਣ ਆਪਾਂ ਆਟਾ ਗੁੰਨਦੇ ਹਾਂ। ਤੇ ਲਓ ਜੀ, ਇੱਧਰ ਬੀਬੀਆਂ ਲੱਗ ਗਈਆਂ ਜੀ ਰੋਟੀ ਬਣਾਉਣ ਵਾਸਤੇ। ਇਹ ਸਾਰੀਆਂ ਲੇਡੀਜ਼ ਹੀ ਸਾਰਾ ਕੰਮ ਕਰਦੀਆਂ ਜੀ ਉਰੇ। ਪਿੰਡ ਵਿੱਚ ਪੰਜ ਪੰਜ ਛੇ ਛੇ ਜਨਾਨੀਆਂ ਦੀ ਬਣਿਆ ਹੋਇਆ ਜੀ ਗਰੁੱਪ, ਤੇ ਉਹ ਹਰ ਹਰ ਹਫਤੇ ਸੇਵਾ ਕਰਦੀਆਂ। ਹਰ ਹਫਤੇ ਇੱਥੇ ਪ੍ਰੋਗਰਾਮ ਹੁੰਦਾ ਹੈ ਜੀ, ਕੋਈ ਆਪਣੀ ਉਹ ਨਹੀਂ ਜੀ, ਹਰ ਸੰਡੇ ਨੂੰ ਇੱਥੇ ਪ੍ਰੋਗਰਾਮ ਹੁੰਦਾ ਹੀ ਹੁੰਦਾ ਹੈ ਜੀ। ਤੇ ਲਓ ਜੀ, ਇੱਧਰ ਹੋਣ ਲੱਗ ਪਈ ਜੀ ਅਰਦਾਸ। ਤੇ ਔਨਲਾਈਨ ਕਰਕੇ ਬੇਟੇ ਨੂੰ ਤੇ ਮੈਂ ਅਰਦਾਸ ਦੇ ਵਿੱਚ ਉਹਨੂੰ ਖੜ੍ਹਾ ਕੀਤਾ, ਸ਼ਾਮਲ ਕੀਤਾ। ਚਾਹੇ ਆਪਾਂ ਕੈਨੇਡਾ, ਅਮਰੀਕਾ ਜਿੱਥੇ ਵੀ ਹੈਗੇ ਆ ਜੀ, ਉਸ ਤਰੀਕੇ ਦੇ ਨਾਲ ਆਪਾਂ ਔਨਲਾਈਨ ਹੋ ਜਾਓ ਤੇ ਮਹਾਰਾਜ ਜ਼ਰੂਰ ਸੁਣਦਾ ਹੈ ਜੀ। ਤੇ ਉਸੇ ਤਰੀਕੇ ਨਾਲ ਬੇਟੇ ਨੇ ਵੀ ਉੱਠ ਕੇ ਅਰਦਾਸ ਦੇ ਵਿੱਚ ਖੜ੍ਹਾ ਹੋਇਆ ਤੇ ਆਪਾਂ ਨੇ ਹਾਜ਼ਰੀ ਲਗਵਾਈ ਜੀ ਉਹਦੀ, ਤਾਂ ਕਿ ਪਰਮਾਤਮਾ ਦੇ ਵਿੱਚ ਕਣ ਕਣ ਦੇ ਵਿੱਚ ਵਾਸ ਹੈ ਜੀ। ਅਸੀਂ ਤਾਂ ਕਿਹਾ ਹੀ ਉਹਨਾਂ ਦੇ ਉਹ ਹੈ, ਤੇ ਪਰਮਾਤਮਾ ਨੇ ਚਲੋ ਓਟਾ ਓਟ ਆਸਰਾ ਬਖਸ਼ਿਆ ਜੀ। ਆਪਾਂ ਨੇ ਉਹਦੀ ਦੇਹ ਅਰੋਗਤਾ ਲਈ ਤੇ ਤੰਦਰੁਸਤੀ ਲਈ ਤੇ ਉਹਦੀ ਤਰੱਕੀ ਲਈ ਤੇ ਉਹਦੀ ਪੜ੍ਹਾਈ ਲਈ ਹਰ ਇੱਕ ਤਰ੍ਹਾਂ ਦੀ ਆਪਾਂ ਨੇ ਬੇਨਤੀ ਕਰਵਾਈ ਹੈ ਜੀ।
ਪਿਆਰੀ ਸਾਧ ਸੰਗਤ ਜੀ, ਇਹ ਸੇਵਕ ਪਰਿਵਾਰ ਦੀ ਸਤਿਗੁਰੂ ਜੀ ਨੇ ਸਿੰਘਾਂ ਸ਼ਹੀਦਾਂ ਦੇ ਪਾਵਨ ਪਵਿੱਤਰ ਅਸਥਾਨ ਤੇ ਜਿਹੜੀ ਅਰਦਾਸ ਬੇਨਤੀ ਸੀ ਨੇੜੇ ਹੋ ਕੇ ਸਰਵਣ ਕੀਤੀ ਹੈ। ਇਹਨਾਂ ਦਾ ਜਿਹੜਾ ਸੁਪੁੱਤਰ ਭਾਈ ਪੁਨੀਤ ਸਿੰਘ ਜੀ ਕੈਨੇਡਾ ਦੇ ਵਿੱਚ ਗਿਆ ਹੈ, ਉਹਨਾਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਇਆਂ ਸੇਵਕ ਪਰਿਵਾਰ ਨੇ ਸਤਿਗੁਰਾਂ ਜੀਆਂ ਦਾ ਕੋਟਾਨ ਕੋਟਾਨ ਧੰਨਵਾਦ ਕੀਤਾ ਹੈ, ਸ਼ੁਕਰਾਨਾ ਕੀਤਾ ਹੈ। ਸੋ ਸਾਡਾ ਵੀ ਫਰਜ਼ ਬਣਦਾ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਅਰਦਾਸਾਂ ਬੇਨਤੀਆਂ ਕਰਾਈਆਂ, ਸੋ ਮਹਾਰਾਜ ਜੀ ਨੇ ਕਹਿ ਦਿੱਤਾ, ਪੰਚਮ ਪਾਤਸ਼ਾਹ ਜੀ ਨੇ ਹੁਕਮਨਾਮੇ ਦੇ ਅੰਦਰ ਬਖਸ਼ਿਸ਼ ਕੀਤੀ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਪਹਿਲਾਂ ਮੈਂ ਬੇਨਤੀ ਕਰਾਂ ਸੇਵਕ ਪਰਿਵਾਰ ਭਾਈ ਲਖਵੀਰ ਸਿੰਘ ਜੀ, ਜੋ ਕਿ ਇੱਥੇ ਹਾਜ਼ਰ ਨੇ, ਸਤਿਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਇਸ ਗੁਰਦੁਆਰੇ ਦੀ ਇਹ ਜਿਹੜੀ ਬੜੀ ਪੁਰਾਣੀ ਰੀਤ ਚੱਲੀ ਆਉਂਦੀ ਹੈ ਕਿ ਜੋ ਵੀ ਸੇਵਾਦਾਰ ਇੱਥੇ ਸੇਵਾ ਕਰਾਉਂਦਾ, ਸੁਖਮਨੀ ਸਾਹਿਬ ਦੇ ਜਾਪ, ਸਹਿਜ ਜਾਪ ਜਾਂ ਅਖੰਡ ਜਾਪ, ਉਹਨਾਂ ਨੂੰ ਗੁਰੂ ਦੀ ਬਖਸ਼ਿਸ਼ ਸਿਰਪਾਉ ਦੇ ਕੇ ਸਨਮਾਨਿਆ ਜਾਂਦਾ ਹੈ। ਸੋ ਭਾਈ ਲਖਵੀਰ ਸਿੰਘ ਜੀ ਵੀ ਆਪਣਾ ਸਿਰਪਾਉ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਗਲੇ ਸੇਵਾਦਾਰ ਭਾਈ ਤਨਜੀਤ ਸਿੰਘ ਜੀ, ਜਿਨ੍ਹਾਂ ਨੇ ਗਿਆਰਾਂ ਸੌ ਰੁਪਏ ਦੀ ਗੁਰੂ ਘਰ ਦੇ ਲਈ ਸੇਵਾ ਕੀਤੀ ਹੈ, ਉਹ ਵੀ ਆ ਕੇ ਜਾਂ ਉਹਨਾਂ ਦਾ ਕੋਈ ਵੀ ਪਰਿਵਾਰਕ ਮੈਂਬਰ ਹੋਵੇ, ਗੁਰੂ ਦੇ ਚਰਨਾਂ ਵਿੱਚ ਆ ਕੇ ਆਪਣੀ ਗੁਰੂ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਰਨ ਜੀ। ਭਾਈ ਤਨਜੀਤ ਸਿੰਘ ਜੀ।
ਤੇ ਲੋ ਜੀ, ਇੱਧਰ ਪਾਪ ਮੇਰੇ ਪਾਪਾ ਉੱਧਰ ਲੰਗਰ ਵਗੈਰਾ ਦੇਗ ਦੀ ਉੱਧਰ ਬਾਬਾ ਜੀ ਨੂੰ ਭੋਗ ਲਵਾਉਣ ਚੱਲੇ ਨੇ। ਤੇ ਲੋ ਜੀ, ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਇਹ ਗੁਰਦੁਆਰਾ ਸਾਹਿਬ ਹੈ ਜੀ ਬਿੰਦਰਖ ਵਾਲਾ। ਇਹਦੀ ਵੀ ਬਹੁਤ ਮਾਨਤਾ ਹੈ ਜੀ, ਸਾਰੀ ਦੁਨੀਆ ਨੂੰ ਪਤਾ ਹੈ ਜੀ, ਸਾਡੇ ਏਰੀਏ ਦੇ ਲੋਕਾਂ ਨੂੰ ਸਭ ਨੂੰ ਪਤਾ ਹੈ ਜੀ। ਤੇ ਗੁਰਦੁਆਰਾ ਸਾਹਿਬ ਦੀ ਬਹੁਤ ਹੀ ਖਾਸੀਅਤ ਹੈ ਜੀ, ਕਿਉਂਕਿ ਇੱਥੇ ਗੁਰਦੁਆਰਾ ਸਾਹਿਬ 'ਚ ਇੱਥੇ ਵੀ ਸੁੱਖਾਂ ਬਾਰ ਆਉਂਦੀਆਂ ਨੇ ਜੀ। ਬਹੁਤ ਵਧੀਆ ਫਰੈਸ਼ ਇੱਕ ਤਾਜ਼ੀ ਜਿਹੀ ਜਗ੍ਹਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਬਹੁਤ ਬੜਾ ਗੁਰਦੁਆਰਾ ਸਾਹਿਬ ਹੈ ਜੀ। ਤੇ ਇੱਥੇ ਸਾਡੇ ਇਲਾਕੇ ਦੇ ਸਾਰੇ ਲੋਕ ਤਕਰੀਬਨ ਲੋਹੜੀ ਵਾਲੇ ਦਿਨ ਬਹੁਤ ਬੜਾ ਇੱਥੇ ਇਕੱਠ ਹੁੰਦਾ, ਮੇਲਾ ਹੁੰਦਾ ਹੈ ਜੀ। ਤੇ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਨੇ, ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਜੀ। ਤੇ ਜੇਕਰ ਤੁਸੀਂ ਵੀ ਕਿਤੇ ਆਉਣਾ ਚਾਹੁੰਦੇ ਹੋ ਜੀ, ਤਾਂ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਮੈਂ ਤੁਹਾਨੂੰ ਆਪਣਾ ਬੈਸਟ ਜ਼ਰੂਰ ਲਿਖੂੰਗੀ ਜੀ, ਜੋ ਵੀ ਤੁਸੀਂ ਆਪਣਾ ਕਮੈਂਟ ਵਿੱਚ ਜ਼ਰੂਰ ਲਿਖ ਕੇ ਦੱਸੂੰਗੀ ਜੀ ਵੀ ਜਿਹੜੀ ਤੁਹਾਡੀ ਮੰਗ ਹੋਏਗੀ। ਤੇ ਲਓ ਜੀ, ਹੁਣ ਆਪਾਂ ਆ ਗਏ ਬਿੰਦਰਖ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਇੱਥੇ ਆਪਾਂ ਲੰਗਰ ਛਕ ਕੇ ਫਿਰ ਆਪਾਂ ਘਰ ਨੂੰ ਜਾਵਾਂਗੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਜੀ। ਤੇ ਇੱਧਰ ਬਾਬਾ ਜੀ ਦੀ ਓਟ ਆਸਰੇ ਨਾਲ ਇੱਧਰ ਹੈਗੇ ਸਰੋਵਰ ਸਾਹਿਬ ਜੀ। ਤੇ ਇੱਥੇ ਦੇਖੋ ਮੱਛੀਆਂ ਕਿੰਨੀਆਂ ਨੇ ਜੀ। ਤੇ ਆਪਣੇ ਸ਼ਰਧਾ ਅਨੁਸਾਰ ਤੁਸੀਂ ਆਪਣਾ ਲੰਗਰ ਲਿਆ ਕੇ ਘਰੋਂ ਵੀ ਤੁਸੀਂ ਮੱਛੀਆਂ ਨੂੰ ਪਾ ਸਕਦੇ ਹੋ ਜੀ, ਕੋਈ ਦਿੱਕਤ ਨਹੀਂ ਹੈ ਜੀ, ਕੋਈ ਪਰੇਸ਼ਾਨੀ ਨਹੀਂ। ਵੈਸੇ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਬਚਿਆ ਹੋਇਆ ਲੰਗਰ ਹੁੰਦਾ ਇਹਨਾਂ ਨੂੰ ਪਾਇਆ ਜਾਂਦਾ ਹੈ ਜੀ। ਤੇ ਇਹ ਸਰੋਵਰ ਬਣਿਆ ਹੋਇਆ ਜੀ, ਬਾਹਰ ਦਾ ਦ੍ਰਿਸ਼ ਹੈ ਇਹ ਸਰੋਵਰ ਦਾ ਜੀ। ਤੇ ਲਓ ਜੀ, ਦੇਖੋ ਕਿੰਨੀਆਂ ਸੋਹਣੀਆਂ ਮੱਛੀਆਂ ਨੇ ਜੀ। ਥੋੜ੍ਹੀ ਜੀ ਛੋਟੀਆਂ ਨੇ ਜੀ ਮੱਛੀਆਂ, ਇਹ ਵੱਡੀਆਂ ਨਹੀਂ ਜੀ ਹੈਗੀਆਂ ਇੰਨੀਆਂ, ਮੀਡੀਅਮ ਜਿਹੀਆਂ ਮੱਛੀਆਂ ਨੇ। ਤੇ ਲਓ ਜੀ, ਇਹ ਸੀਗਾ ਸਾਡਾ ਇੱਧਰ ਦਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਵਾਤੇ ਜੀ। ਤੇ ਪਲੀਜ਼ ਇੱਕ ਵਾਰੀ ਆ ਕੇ ਜ਼ਰੂਰ ਜਾ, ਆਪਣੀ ਮਨੋਕਾਮਨਾ ਲੈ ਕੇ ਤੁਸੀਂ ਆ ਕੇ ਜ਼ਰੂਰ ਜਾਇਓ। ਤੇ ਬਾਬਾ ਜੀ ਤੁਹਾਨੂੰ ਤਰੱਕੀਆਂ ਬਖਸ਼ਣ, ਤੁਹਾਡੇ ਬੱਚਿਆਂ ਨੂੰ ਸੁਮੱਤ ਬਖਸ਼ਣ ਤੇ ਤੁਹਾਡੇ ਬੱਚਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। Thank you ਜੀ ਵੀਡੀਓ ਦੇਖਣ ਲਈ, ਧੰਨਵਾਦ।